ਉਦਯੋਗਿਕ ਸ਼ਹਿਰ ਮਹਾਨਗਰ Ludhiana ਫਿਰ ਸੁਰਖੀਆਂ 'ਚ ਆ ਗਿਆ। ਜੀ ਹਾਂ, ਆਵੇ ਵੀ ਕਿਉਂ ਨਾ, ਇੱਕ ਸਾਲ ਦੇ ਵਿੱਚ ਜੇ ਗੱਲ ਕਰੀਏ ਤਾਂ ਸਿਰਫ ਜਿਹੜਾ ਦੋ ਹਜ਼ਾਰ ਤੇਈ ਬੀਤਿਆ, ਅੱਸੀ ਹਜ਼ਾਰ ਦੇ ਕਰੀਬ ਨਵੇਂ ਵਹੀਕਲ, ਨਵੇਂ ਵਾਹਨ ਵਿਕੇ ਨੇ। ਜੀ ਹਾਂ, ਤੁਸੀਂ ਹੈਰਾਨ ਹੋ ਜਾਓਗੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਗਿਣਤੀ ਉਣੰਜਾ ਹਜ਼ਾਰ ਦੇ ਆਸ-ਪਾਸ ਸੀ, ਲੇਕਿਨ ਪੈਂਹਠ ਪਰਸੈਂਟ ਵੱਧ ਕੇ ਇਹ ਅੱਸੀ ਹਜ਼ਾਰ ਦੇ ਆਸ-ਪਾਸ ਹੋ ਗਈ ਹੈ ਅਤੇ ਇਸ ਅੱਸੀ ਹਜ਼ਾਰ ਦੇ ਵਿੱਚੋਂ ਸੱਤਰ ਹਜ਼ਾਰ ਦੇ ਕਰੀਬ ਵਹੀਕਲ ਜਾਂ ਵਾਹਨ ਉਹ ਨੇ ਜਿਹੜੇ ਕਿ ਨਾਨ ਟਰਾਂਸਪੋਰਟ ਨੇ, ਯਾਨੀ ਕਿ ਜਿਹੜੇ ਪਰਸਨਲ ਯੂਜ਼ ਵਾਸਤੇ ਆਮ ਜਿਹੜੀ ਪਬਲਿਕ ਹੈ ਉਹ ਲੈਂਦੀ ਹੈ, ਫਿਰ ਚਾਹੇ ਇਹ ਟੂ ਵੀਲਰ ਹੋਣ ਚਾਹੇ ਫੋਰ ਵੀਲਰ ਹੋਣ। ਤਾਂ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਸਵਾ ਦੋ ਸੌ ਦੇ ਕਰੀਬ ਨਵੇਂ ਵਾਹਨ ਡੇਲੀ ਲੁਧਿਆਣੇ ਸ਼ਹਿਰ ਦੇ ਵਿੱਚ ਸ਼ੋਰੂਮਾਂ ਚੋਂ ਬਾਹਰ ਨਿਕਲਦੇ ਆ, ਯਾਨੀ ਪੈਂਹਠ ਸੌ ਛਿਆਹਠ ਸੌ ਦੇ ਕਰੀਬ ਹਰ ਮਹੀਨੇ ਵਾਹਨ ਬਾਹਰ ਨਿਕਲ ਰਹੇ ਆ। Ludhiana ਵੈਸੇ ਵੀ ਉਦਯੋਗਿਕ ਸ਼ਹਿਰ ਹੈ, ਇੱਥੇ ਟ੍ਰੈਫਿਕ ਅਤੇ ਪੋਲੂਸ਼ਨ ਦੀ ਸਮੱਸਿਆ ਹਮੇਸ਼ਾ ਤੋਂ ਬਣੀ ਰਹੀ ਹੈ, ਲੇਕਿਨ ਵੱਧਦੀ ਆਬਾਦੀ ਦੇ ਨਾਲ ਨਾਲ ਜਿਹੜਾ ਇਹ ਵਹੀਕੂਲਰ ਟ੍ਰੈਫਿਕ ਹੈ, ਜੋ ਗੱਡੀਆਂ ਨੇ, ਚਾਹੇ ਟੂ ਵੀਲਰ ਨੇ ਚਾਹੇ ਫੋਰ ਵੀਲਰ ਨੇ, ਉਹਨਾਂ ਦੀ ਇਸ ਤਰ੍ਹਾਂ ਵੱਧਦੀ ਹੋਈ ਤਾਦਾਦ ਕਿਤੇ ਨਾ ਕਿਤੇ ਦਿਖਾਉਂਦੀ ਹੈ ਕਿ Ludhiana ਉਦਯੋਗਿਕ ਸ਼ਹਿਰ, ਇੰਡਸਟਰੀਅਲ ਟਾਊਨ ਹੈ। ਇੱਥੇ ਕਮਾਈ ਦੇ ਸਾਧਨ ਵੀ ਚੰਗੇ ਨੇ, ਪਰ ਕਮਾਈ ਦੇ ਨਾਲ ਨਾਲ ਜਿਹੜੇ ਕਮਿਊਟ ਦੇ ਸਾਧਨ ਨੇ, ਜੇਕਰ ਉਹ ਇਸੇ ਤਰ੍ਹਾਂ ਨਵੇਂ-ਨਵੇਂ ਸ਼ੋਰੂਮਾਂ 'ਚ ਬਾਹਰ ਆਉਂਦੇ ਰਹੇ, ਇਸੇ ਤਰ੍ਹਾਂ ਹਜ਼ਾਰਾਂ ਦੀ ਤਾਦਾਦ 'ਚ ਵਿਕਦੇ ਰਹੇ, ਤਾਂ ਉਹ ਵੀ ਸਮਾਂ ਦੂਰ ਨਹੀਂ ਜਦੋਂ ਇੱਥੇ ਹਰ ਪਾਸੇ ਇਨਸਾਨ ਘੱਟ ਤੇ ਜਿਹੜੇ ਇਹ ਵਹੀਕਲ ਨੇ ਇਹ ਜ਼ਿਆਦਾ ਦਿਖਣ ਲੱਗ ਜਾਣਗੇ।